ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਲੀ ਗਉੜਾ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਟਹਿਲ ਹਰ ਸੁਖ ਸਾਰ, ਅਵਰ ਟਹਿਲਾਂ ਝੂਠੀਆਂ ਨਿਤ ਕਰੇ ਜਮ ਸਿਰ ਮਾਰਾ। ਜਿਨਾ ਮਸਤਕ ਲਿਖਿਆ ਤੇ ਮਿਲੇ ਸੰਗਾਰ, ਸੰਸਾਰ ਭਉਜਲ ਤਾਰਿਆ ਹਰ ਸੰਤ ਪੁਰਖ ਅਪਾਰ। ਨਿਤ ਚਰਨ ਸੇਵੋ ਸਾਧ ਕੇ, ਤਜ ਲੋਭ ਮੋਹ ਵਿਕਾਰ। ਸਭ ਤਜੋ ਦੂਜੀ ਆਸੜੀ, ਰਖ ਆਸ ਇਕ ਨਿਰੰਕਾਰ। ਇਕ ਭਰਮ ਭੂਲੇ ਸਾਕਤਾ, ਬਿਨ ਗੁਰ ਅੰਧ ਅੰਧਾਰ। ਧੁਰ ਹੋਵਣਾ ਸੋ ਹੋਇਆ, ਕੋ ਨਹਿ ਮੇਟਣਹਾਰ। ਅਗਮ ਰੂਪ ਗੋਬਿੰਦ ਕਾ, ਅਨੇਕ ਨਾਮ ਅਪਾਰ। ਧੰਨ ਧੰਨ ਤੇ ਜਨ ਨਾਨਕਾ, ਜਿਨ ਹਰ ਨਾਮਾ ਉਰ ਧਾਰ। ਅਗਮ ਰੂਪ ਗੋਬਿੰਦ ਕਾ, ਅਨੇਕ ਨਾਮ ਅਪਾਰ। ਧੰਨ ਧੰਨ ਤੇ ਜਨ ਨਾਨਕਾ, ਜਿਨ ਹਰ ਨਾਮਾ ਉਰ ਧਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਬੁੱਧਵਾਰ 21 ਮਈ, 8 ਜੇਠ ਹੈ। ਅੱਜ ਦਿਨ ਬੁੱਧਵਾਰ 21 ਮਈ, 8 ਜੇਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।